ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਵੀਡੀਓ ਵੇਖਦੇ ਭੈਣ ਭਰਾਵਾਂ ਦਾ ਸਵਾਗਤ ਹੈ ਸਾਡੇ ਚੈਨਲ Desi Tabber ਤੇ। ਤੇ ਆਸ ਕਰਦੇ ਹਾਂ ਕਿ ਤੁਸੀਂ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਅੱਜ ਦੀ ਵੀਡੀਓ ਆਪਾਂ ਬਣਾਵਾਂਗੇ ਆਈਸਕ੍ਰੀਮ ਤੇ, ਕਿਉਂਕਿ ਆਪਣੇ ਘਰ ਗੈਸਟ ਆਏ, ਆਪਣੀ ਬੇਟੀ ਆਈ ਆ ਤੇ ਬੱਚੇ ਆਏ, ਬੱਚੇ ਇਕੱਠੇ ਹੋਏ। ਬੱਚਿਆਂ ਦੀ ਡਿਮਾਂਡ ਇਹ ਆ ਕਿ ਸਾਨੂੰ ਆਈਸਕ੍ਰੀਮ ਬਣਾ ਕੇ ਖਵਾਓ, ਤੇ ਆਪਾਂ ਅੱਜ ਬਣਾ ਰਹੇ ਹਾਂ ਆਈਸਕ੍ਰੀਮ। ਤੇ ਆਈਸਕ੍ਰੀਮ ਬਣਾਉਣ ਵਾਸਤੇ ਕਿਹੜਾ ਕਿਹੜਾ ਸਮਾਨ ਚਾਹੀਦਾ, ਤੇ ਉਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਵੇਖਿਓ।
ਆਈਸਕ੍ਰੀਮ ਬਣਾਉਣ ਵਾਸਤੇ ਆਪਾਂ ਨੂੰ ਕਿਹੜਾ ਕਿਹੜਾ ਸਮਾਨ ਚਾਹੀਦਾ, ਬਹੁਤ ਘੱਟ ਸਮਾਨ ਦੇ ਵਿੱਚ ਤਿਆਰ ਕਰਾਂਗੇ ਆਪਾਂ ਆਈਸਕ੍ਰੀਮ। ਤੇ ਕਿਹੜਾ ਕਿਹੜਾ ਸਮਾਨ ਚਾਹੀਦਾ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਆਈਸਕ੍ਰੀਮ ਬਣਾਉਣ ਵਾਸਤੇ ਆਪਾਂ ਲਿਆ ਜੀ ਇਹ 2 ਲੀਟਰ ਦੁੱਧ ਆ, ਥੋੜਾ ਜਿਹਾ ਮੇਰੇ ਤੋਂ ਹੋਰ ਵੱਖਰਾ ਵੀ ਇਹ ਜੱਗ ਮੈਂ ਭਰ ਕੇ ਰੱਖਿਆ। ਇਹ 2 ਲੀਟਰ ਆਪਣਾ ਦੁੱਧ ਆ ਤੇ ਨਾਲ ਲਈਏ ਜੀ ਆਪਾਂ ਖੰਡ। ਆਈਸਕ੍ਰੀਮ ਬਣਾਉਣ ਵਾਸਤੇ ਆਪਾਂ ਵਨੀਲਾ ਫਲੇਵਰ ਦਾ ਜਿਹੜਾ ਵਾ ਕਸਟਰਡ ਉਹ ਇਸਤੇਮਾਲ ਕਰ ਰਹੇ ਹਾਂ। ਤੁਸੀਂ ਕੋਈ ਵੀ ਕਸਟਰਡ ਜਿਹੜਾ ਤੁਹਾਨੂੰ ਟੇਸਟ ਚੰਗਾ ਲੱਗਦਾ ਵਾ ਉਹ ਤੁਸੀਂ ਫਲੇਵਰ ਆਪਣਾ ਇਸਤੇਮਾਲ ਕਰ ਸਕਦੇ ਹੋ। ਤੇ ਇੱਕ ਕੌਲੀ ਆਪਾਂ ਜਿਹੜਾ ਦੁੱਧ ਵੱਖਰਾ ਕੱਢ ਲਿਆ ਸੀ, ਇਹਦੇ ਵਿੱਚ ਆਪਾਂ ਕਸਟਰਡ ਘੋਲ ਕੇ ਚ ਪਾਵਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਦਾਂ ਕੜਾਹੀ ਰੱਖੀ ਆ ਤੇ ਕੜਾਹੀ ਦੇ ਵਿੱਚ ਇਹ ਜਿਹੜਾ ਆਪਾਂ ਦੁੱਧ ਪਾ ਕੇ ਗਰਮ ਕਰਾਂਗੇ। ਹੁਣ ਆਪਾਂ ਇਹ ਕੜਾਹੀ ਦੇ ਵਿੱਚ ਦੁੱਧ ਪਾ ਲੈਂਦੇ ਹਾਂ। ਦੁੱਧ ਦੇ ਵਿੱਚ ਆਪਾਂ ਮਲਾਈ ਨਹੀਂ ਲਾਈ। ਤੁਸੀਂ ਜਦੋਂ ਵੀ ਆਈਸਕ੍ਰੀਮ ਬਣਾਓ ਤੇ ਇਹ ਫੈਟ ਵਾਲਾ ਦੁੱਧ ਹੀ ਲਿਆਓ, ਜਿਹਦੇ ਵਿੱਚ ਜਾਣੀ ਕਿ ਮੋਟੀ ਮਲਾਈ ਆਉਂਦੀ ਹੋਵੇ, ਉਹ ਵਾਲਾ ਦੁੱਧ ਲੈਣਾ। ਤੇ ਇਹਨੂੰ ਹੁਣ ਆਪਾਂ ਗਰਮ ਹੋਣ ਦਿੰਦੇ ਹਾਂ। ਜਿੰਨਾ ਚਿਰ ਇਹ ਗਰਮ ਹੁੰਦਾ ਵਾ ਤੇ ਆਪਾਂ ਇੱਧਰ ਜਿਹੜਾ ਇੱਕ ਕੌਲੀ ਇਹਦੇ ਵਿੱਚ ਦੁੱਧ ਕੱਢ ਕੇ ਰੱਖਿਆ ਸੀ, ਉਹਦੇ ਵਿੱਚ ਆਪਾਂ ਕਸਟਰਡ ਮਿਕਸ ਕਰ ਲੈਂਦੇ ਹਾਂ। ਹੁਣ ਆਪਾਂ ਇਹਦੇ ਵਿੱਚ ਕਸਟਰਡ ਪਾਊਡਰ ਪਾ ਦਿੰਦੇ ਹਾਂ 2-3 ਚਮਚ। ਤੁਸੀਂ ਕਸਟਰਡ ਪਾਊਡਰ ਇਹਦੇ ਵਿੱਚ ਪਾਉਣਾ ਵਾ, ਦੁੱਧ ਜਿਹੜਾ ਤੁਹਾਡਾ ਠੰਡਾ ਹੋਣਾ ਚਾਹੀਦਾ ਤਾਂ ਕਿ ਉਹਦੇ ਵਿੱਚ ਗੁਠਲੀਆਂ ਜਿਹੀਆਂ ਨਾ ਬੱਝਣ, ਜਿਵੇਂ ਗੰਢਾਂ ਜਿਹੀਆਂ ਬੱਝ ਜਾਂਦੀਆਂ ਨਾ, ਜੇ ਗਰਮ ਦੁੱਧ ਹੋਵੇ ਤੇ ਗੰਢਾਂ ਬੱਝ ਜਾਂਦੀ ਹੈ। ਤੇ ਦੁੱਧ ਆਪਣਾ ਜਿਹੜਾ ਜੀ ਉਹ ਗਰਮ ਹੋ ਗਿਆ, ਇਹਨੂੰ ਇੱਕ ਉਬਾਲ ਵੀ ਆ ਗਿਆ ਤੇ ਆਪਾਂ ਹੁਣ ਇਹਦੇ ਵਿੱਚ ਪਾ ਦਿੰਦੇ ਹਾਂ ਕਸਟਰਡ ਪਾਊਡਰ ਜਿਹੜਾ ਆਪਾਂ ਮਿਕਸ ਕੀਤਾ ਸੀ, ਤੇ ਨਾਲ ਨਾਲ ਇਹਨੂੰ ਆਪਾਂ ਹਿਲਾਈ ਜਾਵਾਂਗੇ। ਇੱਕ ਵਾਰੀ ਥੱਲੇ ਫੇਰ ਮਿਕਸ ਕਰ ਲੈਂਦੇ ਆ ਕਿਉਂਕਿ ਉਹ ਪਾਊਡਰ ਜਿਹੜਾ ਗਾੜ੍ਹਾ ਜਿਹਾ ਥੱਲੇ ਜੰਮ ਜਾਂਦਾ। ਤੇ ਹੁਣ ਇਹਨੂੰ ਆਪਾਂ ਦੁੱਧ ਨੂੰ ਗਾੜ੍ਹਾ ਹੋਣ ਤੱਕ ਪਕਾਉਣਾ ਹੈ। ਇੱਥੇ ਤੁਸੀਂ ਹੋਰ ਵੀ ਫਲੇਵਰ ਇਹਦੇ ਵਿੱਚ ਮਿਕਸ ਕਰ ਸਕਦੇ ਹੋ, ਜਿਵੇਂ ਇਲਾਚੀ ਹੋ ਗਈ, ਕੇਸਰ ਹੋ ਗਿਆ, ਜੋ ਵੀ ਤੁਹਾਡਾ ਮਨ ਕਰੇ। ਆਪਾਂ ਸਿਰਫ ਸਿੰਪਲ ਬਣਾ ਰਹੇ ਹਾਂ ਜਿਵੇਂ ਦੀ ਬੱਚਿਆਂ ਨੇ ਆਪਾਂ ਨੂੰ ਡਿਮਾਂਡ ਕੀਤੀ। ਤੇ ਹੁਣ ਆਪਾਂ ਵੇਟ ਕਰਨੀ ਹੈ ਦੁੱਧ ਦੇ ਗਾੜ੍ਹੇ ਹੋਣ ਤੱਕ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ। ਹੁਣ ਦੁੱਧ ਨੂੰ ਹਿਲਾਉਂਦੇ ਹੋਏ ਪਕਾਉਂਦੇ ਆ ਜਿਹੜਾ ਹੋ ਗਿਆ ਜੀ 1.5 ਕੁ ਮਿੰਟ। ਤੇ ਦੁੱਧ ਜਿਹੜਾ ਜਦੋਂ ਕਸਟਰਡ ਪਾਉਂਦੇ ਆ ਤੁਸੀਂ ਦੇਖ ਸਕਦੇ ਹੋ, ਦੇਖੋ ਅੱਗੇ ਨਾਲੋਂ ਕਿੰਨਾ ਗਾੜ੍ਹਾ ਹੋ ਗਿਆ। ਤੇ ਇੱਥੇ ਆਪਾਂ ਇਹਦੇ ਵਿੱਚ ਪਾ ਦਿੰਦੇ ਆ 2 ਕੌਲੀਆਂ ਖੰਡ।
ਤੇ ਖੰਡ ਪਾ ਕੇ ਆਪਾਂ ਫੇਰ ਇਹਨੂੰ ਪਕਾਉਣਾ, ਕਿਉਂਕਿ ਖੰਡ ਨੇ ਇਹਦੇ ਵਿੱਚ ਅਜੇ ਪਾਣੀ ਛੱਡਣਾ ਜਦੋਂ ਮੈਲਟ ਹੋਣਾ। ਤੇ ਫੇਰ ਜਦੋਂ ਗਾੜ੍ਹਾ ਹੋ ਗਿਆ ਹੋਰ, ਤੇ ਇਹਨੂੰ ਠੰਡਾ ਕਰਨ ਨੂੰ ਰੱਖਾਂਗੇ। ਅਜੇ ਆਪਾਂ ਥੋੜਾ ਜਿਹਾ ਇਹਨੂੰ ਹੋਰ ਰਿੰਨ੍ਹਦੇ। ਤੇ ਦੁੱਧ ਦੇਖੋ ਜੀ ਆਪਣਾ ਕਿੰਨਾ ਗਾੜ੍ਹਾ ਹੋ ਚੁੱਕਿਆ। ਹੁਣ ਇਹਨੂੰ ਆਪਾਂ ਬੰਦ ਕਰ ਦੇਣਾ, ਕਿਉਂਕਿ ਜਦੋਂ ਠੰਡਾ ਹੋਊਗਾ ਇਹਨੇ ਹੋਰ ਗਾੜ੍ਹਾ ਹੋ ਜਾਣਾ। ਇਹਨੂੰ ਹੁਣ ਆਪਾਂ ਹਿਲਾਉਂਦੇ ਹੋਏ ਠੰਡਾ ਕਰਨਾ ਤੇ ਇਸ ਤੋਂ ਬਾਅਦ ਇਹਨੂੰ ਆਪਾਂ ਰੱਖਾਂਗੇ ਫਰਿੱਜ। ਲਓ ਜੀ, ਆਪਣਾ ਇਹ ਜਿਹੜਾ ਆਈਸਕ੍ਰੀਮ ਵਾਲਾ ਮਟੀਰੀਅਲ ਉਹ ਠੰਡਾ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ ਕਿੰਨਾ ਗਾੜ੍ਹਾ ਵੀ ਹੋ ਚੁੱਕਿਆ। ਤੇ ਇਹਨੂੰ ਹੁਣ ਆਪਾਂ ਇੱਕ ਡੋਂਗੇ 'ਚ ਕੱਢ ਲੈਂਦੇ ਆ ਤੇ ਫਰਿੱਜ 'ਚ ਰੱਖ ਦੇਣੇ ਇਹਨੂੰ ਆਪਾਂ। ਆਪਾਂ ਦੁੱਧ ਦੇ ਵਿੱਚ ਕਸਟਰਡ ਪਾ ਕੇ ਰੱਖਿਆ ਸੀ, ਉਹ ਪੂਰਾ ਠੰਡਾ ਹੋ ਚੁੱਕਿਆ। ਤੁਸੀਂ ਦੇਖ ਸਕਦੇ ਹੋ, ਦੇਖੋ ਐਂ ਜੰਮ ਚੁੱਕਿਆ ਨਾ, ਇਦਾਂ ਦਾ ਆਪਾਂ ਨੂੰ ਚਾਹੀਦਾ, ਐ ਜੈਲ ਦੇ ਰੂਪ ਦੇ ਵਿੱਚ ਆ ਚੁੱਕਾ। ਤੇ ਹੁਣ ਇਹਨੂੰ ਕਰੀਮੀ ਟੈਕਸਚਰ ਦੇਣ ਵਾਸਤੇ ਇਹਦੇ ਵਿੱਚ ਇੱਥੇ ਤੁਸੀਂ ਕਰੀਮ ਵੀ ਜਿਹੜੀ ਅਮੂਲ ਦੀ ਹੁੰਦੀ ਹੈ ਉਹ ਬਾਜ਼ਾਰੋਂ ਲਿਆ ਕੇ ਪਾ ਸਕਦੇ ਹੋ, ਪਰ ਆਪਾਂ ਜਿਵੇਂ ਤੁਹਾਨੂੰ ਦੱਸਿਆ ਬਾਜ਼ਾਰੋਂ ਆਪਾਂ ਕੁਝ ਨਹੀਂ ਲੈ ਕੇ ਆ ਰਹੇ। ਆਪਾਂ ਇਹ ਜਿਹੜੀ ਹੈਗੀ ਹੈ ਫਰੈਸ਼ ਮਲਾਈ ਲਈ ਘਰ ਦੀ, ਇਹ ਜਿਹੜੀ ਮਲਾਈ ਆ ਇਹ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੁਸੀਂ ਬਿਲਕੁਲ ਤਾਜ਼ੀ ਮਲਾਈ ਹੋਣੀ ਚਾਹੀਦੀ ਆ। ਇਹ ਤੁਸੀਂ ਇਹਦੇ ਵਿੱਚ ਅੱਧੀ ਪਾਉਣੀ ਆ ਬਲੈਂਡਰ ਦੇ ਵਿੱਚ। ਤੇ ਨਾਲ ਹੀ ਆਪਾਂ ਪਾ ਲਾਂਗੇ ਇਹ ਵਾਲਾ ਮਿਸ਼ਰਣ। ਇਹ ਅੱਧੀ ਆਪਾਂ ਇਹ 'ਚ ਪਾਵਾਂਗੇ ਤੇ ਅੱਧੀ ਜਦੋਂ ਦੂਜੀ ਵਾਰੀ ਆਪਾਂ ਫੇਰ ਇਹਨੂੰ ਰਗੜਾਂਗੇ, ਫੇਰ ਇਹਦੇ ਵਿੱਚ ਪਾਵਾਂਗੇ। ਹੁਣ ਇਹਨੂੰ ਆਪਾਂ ਮਿਕਸ ਕਰ ਦਿੰਨੇ ਆ। ਇਹ ਤੁਸੀਂ ਦੇਖ ਸਕਦੇ ਆ ਸਮੂਥ ਬਣ ਗਿਆ ਨਾ। ਤੇ ਇਹਨੂੰ ਹੁਣ ਆਪਾਂ ਜਮਾਉਣ ਵਾਲੇ ਭਾਂਡੇ 'ਚ ਪਾ ਲੈਣਾ। ਜੇ ਤੁਹਾਡੇ ਕੋਲ ਟਰੇਆਂ ਵਗੈਰਾ ਜਮਾਉਣ ਵਾਲੀਆਂ ਖੁੱਲੀਆਂ ਹੈਗੀਆਂ, ਤੁਸੀਂ ਉਹ 'ਚ ਜਮਾ ਸਕਦੇ ਹੋ। ਅਸੀਂ ਜਿਵੇਂ ਤੁਹਾਨੂੰ ਪਤਾ ਵੀ Desi Tabber ਵਾਲਾ ਕੰਮ ਆ ਸਾਡਾ ਤੇ ਪਰਿਵਾਰ ਵੀ ਪੂਰਾ ਖੁੱਲਾ, ਤੇ ਅਸੀਂ ਇਹਨਾਂ ਡੋਂਗਿਆਂ ਦੇ ਵਿੱਚ ਹੀ ਜਮਾਵਾਂਗੇ ਇਹਨੂੰ। ਹੁਣ ਇਹਨੂੰ ਆਪਾਂ ਡੋਂਗੇ ਦੇ ਵਿੱਚ ਕੱਢ ਦਿੱਤਾ ਤੇ ਇਸੇ ਤਰ੍ਹਾਂ ਆਪਾਂ ਬਾਕੀ ਦਾ ਜਿਹੜਾ ਮਿਸ਼ਰਣ ਉਹਨੂੰ ਵੀ ਰਗੜ ਲੈਂਦੇ। ਤੇ ਹੁਣ ਸਾਰਾ ਬੈਟਰ ਜਿਹੜਾ ਆਈਸਕ੍ਰੀਮ ਵਾਲਾ ਉਹਨੂੰ ਆਪਾਂ ਮਿਕਸ ਕਰ ਲਿਆ, ਕੁਛ ਮੈਂ ਦੂਸਰੇ ਭਾਂਡੇ ਦੇ ਵਿੱਚ ਕੱਢ ਲਿਆ। ਤੇ ਇੱਥੇ ਜੇ ਤੁਹਾਨੂੰ ਕਲਰ ਥੋੜਾ ਜਿਹਾ ਲਾਈਟ ਲੱਗੇ ਤੇ ਤੁਸੀਂ ਕਲਰ ਦਾ ਇਸਤੇਮਾਲ ਕਰ ਸਕਦੇ ਹੋ, ਜਿਹੜਾ ਖਾਣੇ ਵਾਲਾ। ਆਪਾਂ ਇਹਦੇ ਵਿੱਚ ਕੋਈ ਵੀ ਇਸਤੇਮਾਲ ਨਹੀਂ ਕਰ ਰਹੇ ਕਲਰ ਦਾ। ਤੇ ਨਾਲ ਆਪਾਂ ਇੱਥੇ ਇਸਤੇਮਾਲ ਕਰ ਰਹੇ ਇਹਦੇ ਵਿੱਚ ਗਾਜਰ ਦੇ ਮੁਰੱਬੇ ਦਾ। ਤੁਸੀਂ ਇੱਥੇ ਅੰਬ ਦੇ ਥੋੜੇ ਥੋੜੇ ਨਿੱਕੇ ਨਿੱਕੇ ਚੰਕਸ, ਚਾਹੇ ਡਰਾਈ ਫਰੂਟ, ਕੁਝ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਪਾ ਰਹੇ ਹਾਂ ਇਹ ਗਾਜਰ ਦਾ ਮੁਰੱਬਾ, ਜਿਹੜਾ ਕਿ ਸਾਡੇ ਬੱਚਿਆਂ ਨੂੰ ਬਹੁਤ ਹੀ ਪਸੰਦ ਆ। ਤੇ ਹੁਣ ਇਹਨੂੰ ਫੋਇਲ ਪੇਪਰ ਦੇ ਨਾਲ ਕਵਰ ਕਰ ਦਿੰਨੇ ਉੱਪਰੋਂ ਤੇ ਇਹਨੂੰ 6 ਤੋਂ 7 ਘੰਟੇ ਜਿਹੜੇ ਜੰਮਣ ਦਿੰਨੇ ਆ।
ਫਰਿੱਜ ਤੇ ਫਰੀਜ਼ਰ ਦੇ ਵਿੱਚ ਰੱਖ ਦਾਂਗੇ ਤੇ ਜਦੋਂ ਪੂਰੀ ਟਾਈਟ ਹੋ ਗਈ, ਪੂਰੀ ਜੰਮ ਗਈ, ਫਿਰ ਕੱਢਾਂਗੇ।
ਫਰਿੱਜ ਨੂੰ ਲੌਕ ਲਾ ਕੇ ਰੱਖਣਾ ਪੈਣਾ ਆਪਣੇ ਨੂੰ, ਨਹੀਂ ਤੇ ਜਵਾਕਾਂ ਨੇ ਖਾ ਜਾਣੀ।
ਆਹੋ, ਸਾਡੇ ਬੱਚੇ ਇੰਨੇ ਤੇਜ਼ ਆ, ਸਾਨੂੰ ਲੌਕ ਲਾ ਕੇ ਰੱਖਣਾ ਪੈਣਾ। ਸੋ ਇਹਨੂੰ ਆਪਾਂ ਵੇਟ ਕਰਦੇ ਹਾਂ ਜੰਮਣ ਦੀ ਇਹਦੀ, ਤੇ 6-7 ਘੰਟੇ ਤੋਂ ਬਾਅਦ ਚ ਆਪਾਂ ਮਿਲਦੇ ਹਾਂ ਤੁਹਾਨੂੰ, ਫਿਰ ਇਹ ਪੂਰੀ ਆਈਸਕ੍ਰੀਮ ਜਿਹੜੀ ਬਣ ਜਾਏਗੀ।
ਜਾਂ ਓਵਰਨਾਈਟ ਵੀ ਜਮਾ ਸਕਦੇ ਆਪਾਂ।
ਹਾਂ, ਜੇ ਟਾਈਮ ਖੁੱਲਾ ਤੇ ਓਵਰਨਾਈਟ ਵੀ, ਪਰ ਆਪਣੇ ਬੱਚੇ ਬਹੁਤ ਕਾਹਲੇ ਹੋਏ ਪਏ। ਤੇ ਲਓ ਜੀ, ਆਈਸਕ੍ਰੀਮ ਜਿਹੜੀ ਆਪਣੀ ਉਹ ਜੰਮ ਚੁੱਕੀ ਆ ਤੇ ਇਹਨੂੰ ਆਪਾਂ 6-7 ਘੰਟੇ ਰੱਖਿਆ ਸੀਗਾ, ਤਾਂ ਆਪਾਂ ਤੁਹਾਨੂੰ ਖੋਲ ਕੇ ਦਿਖਾਉਂਦੇ ਆ। ਉੱਤੇ ਇਹਨੂੰ ਕਾਗਜ਼ ਨੂੰ ਉਤਾਰ ਦਿੰਨੇ ਤੇ ਦੇਖੋ ਕਿੰਨੀ ਸੋਹਣੀ ਜੰਮੀ ਆ। ਸਾਡੇ ਕੋਲ ਹੈ ਨਹੀਂ ਜਿਹੜਾ ਆਈਸਕ੍ਰੀਮ ਦੀ ਜਿੰਨਾ ਆਪਾਂ ਖਿੱਚਦੇ ਆ ਨਾ, ਆਪਾਂ ਕੜਛੀ ਦੇ ਨਾਲ ਹੀ ਇਹਨੂੰ ਐ ਕਰਕੇ ਖਿੱਚਾਂਗੇ। ਇਹ ਦੇਖ ਸਕਦੇ ਆ, ਦੇਖੋ ਕਿੰਨੀ ਸੋਹਣੀ ਜੰਮੀ ਆ। ਸੋ ਇਹਨੂੰ ਆਪਾਂ ਕੌਲੀ 'ਚ ਕੱਢ ਦਿੰਨੇ। ਇਹ ਦੇਖੋ, ਇਹਦੇ ਵਿੱਚ ਅਸੀਂ ਗਾਜਰ ਦਾ ਮੁਰੱਬਾ ਪਾਇਆ। ਤੁਸੀਂ ਆਪਦੀ ਮਰਜ਼ੀ ਮੁਤਾਬਕ ਇਹਦੇ ਵਿੱਚ ਟੂਟੀ ਫਰੂਟੀ ਵੀ ਪਾ ਸਕਦੇ ਹੋ। ਅਸੀਂ ਵੀ ਟੂਟੀ ਫਰੂਟੀ ਪਾਵਾਂਗੇ ਇਹਦੇ ਵਿੱਚ, ਤੇ ਚਾਹੇ ਤੁਸੀਂ ਆਪਣਾ ਕੋਈ ਡਰਾਈ ਫਰੂਟ ਵਗੈਰਾ ਕੁਝ ਵੀ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਤੇ ਲੋ ਜੀ, ਆਪਣੀ ਆਈਸਕ੍ਰੀਮ ਬਣ ਕੇ ਰੈਡੀ ਹੋ ਚੁੱਕੀ ਆ। ਤੇ ਵੈਸੇ ਤੇ ਆਪਾਂ ਇਹਦੇ ਵਿੱਚ ਮੁਰੱਬਾ ਪਾਇਆ, ਪਰ ਉੱਤੋਂ ਆਪਾਂ ਗਾਰਨਿਸ਼ ਇਹਦੀ ਮੁਰੱਬੇ ਦੇ ਨਾਲ ਹੋਰ ਕਰ ਦਿੰਨੇ ਆ। ਤੇ ਲੋ ਜੀ, ਆਪਣੀ ਆਈਸਕ੍ਰੀਮ ਜਿਹੜੀ ਘਰੇ ਬਣ ਕੇ ਰੈਡੀ ਹੋ ਚੁੱਕੀ ਆ। ਸਾਰਾ ਪਰਿਵਾਰ ਤੁਸੀਂ ਬੈਠ ਕੇ ਇਹਨੂੰ ਇੰਜੋਏ ਕਰ ਸਕਦੇ ਹੋ, ਬੱਚਿਆਂ ਨੂੰ ਵੀ ਖਵਾ ਸਕਦੇ ਹੋ। ਤੇ ਆਪਾਂ ਇਹਨੂੰ ਟੂਟੀ ਫਰੂਟੀ ਨਾਲ ਵੀ ਗਾਰਨਿਸ਼ ਕਰਦੇ ਹਾਂ ਤੇ ਨਾਲੇ ਆਪਾਂ ਇਹਦੇ ਮੁਰੱਬੇ ਦੇ ਨਾਲ ਵੀ, ਜਿਵੇਂ ਆਪਾਂ ਤੁਹਾਨੂੰ ਦੱਸਿਆ, ਤੁਸੀਂ ਡਰਾਈ ਫਰੂਟ ਵਗੈਰਾ ਕੁਝ ਵੀ ਇਹਦੇ ਵਿੱਚ ਪਾ ਸਕਦੇ ਹੋ ਜੋ ਤੁਹਾਡੇ ਬੱਚਿਆਂ ਨੂੰ ਪਸੰਦ ਆ, ਤੇ ਤੁਸੀਂ ਇਹਨੂੰ ਘਰੇ ਬਣਾ ਸਕਦੇ ਹੋ। ਬੜੇ ਸੌਖੇ ਤਰੀਕੇ ਨਾਲ ਬਣਦੇ ਆ। ਤੇ ਕੁਝ ਮੈਂ ਕੋਨਸ ਵਗੈਰਾ ਵੀ ਮੰਗਾਈਆਂ ਵਾ, ਜਿਵੇਂ ਦੁਕਾਨ ਵਾਲੇ ਤੋਂ ਮੰਗਾ ਲਈਆਂ ਸੀ, ਬੱਚੇ ਕਹਿੰਦੇ ਸੀ ਅਸੀਂ ਉਸ ਤਰ੍ਹਾਂ ਖਾਣੀ, ਤੇ ਆਪਾਂ ਕੁਝ ਕੋਨ 'ਚ ਵੀ ਪਾਉਂਦੇ ਆ। ਤੇ ਹੁਣ ਇਹਨੂੰ ਆਪਾਂ ਚੈੱਕ ਕਰਾ ਕੇ ਆਉਂਦੇ ਮੰਮੀ ਉਹਨਾਂ ਨੂੰ, ਪੁੱਛਦੇ ਆ ਉਹਨਾਂ ਨੂੰ ਟੇਸਟ ਕਿੱਦਾਂ ਦਾ ਲੱਗਦਾ ਇਹਦਾ। ਦੂਜੇ ਬੱਚਿਆਂ ਨੂੰ ਤੇ ਮੰਮੀ ਨੂੰ ਦਿੰਨੇ ਆ, ਪੁੱਛਦੇ ਕਿੱਦਾਂ ਦੀ ਬਣੀ ਆਈਸਕ੍ਰੀਮ। ਹੈ ਮੀਤ, ਲੱਗਦੀ ਨਾ ਬਜ਼ਾਰੀ? ਇਹ ਖੁਸ਼ੀ ਨੂੰ ਦੇ ਦੋ। ਲਓ ਮੰਮੀ, ਤੁਸੀਂ ਖਾ ਕੇ ਦੱਸੋ ਕਿੱਦਾਂ ਦੀ ਬਣੀ।
ਵੇਖਣ 'ਚ ਤੇ ਬਹੁਤ ਵਧੀਆ ਲੱਗਦੀ ਆ ਤੇ ਖਾ ਕੇ ਦੱਸਦੇ ਆ।
ਸਵਾਦ ਆ?
ਬਹੁਤ ਸਵਾਦ।
ਤੁਸੀਂ ਵੀ ਐ ਕਰੋ, ਸਵਾਦ ਹੈ ਪੂਰੀ। ਫੀਲਿੰਗ ਆ ਗਈ ਨਾ ਬਾਜ਼ਾਰ ਵਾਲੀ। ਤੇ ਲਓ ਜੀ, ਆਪਾਂ ਘਰੇ ਕਰ ਦਿੱਤੀ ਹੈ ਆਈਸਕ੍ਰੀਮ ਤਿਆਰ। ਬੱਚੇ ਵੀ ਸਾਰੇ ਖੁਸ਼, ਘਰਦੇ ਵੀ ਖੁਸ਼। ਤੁਸੀਂ ਵੀ ਘਰੇ ਬਣਾ ਕੇ ਖਾਓ ਤੇ ਸਾਰਿਆਂ ਨੂੰ ਖਵਾਓ ਜੀ। ਤੇ ਹੁਣ ਇਹ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਦੱਬ ਕੇ ਕਰ ਦਿਓ। ਜਿਹੜੇ ਚੈਨਲ ਤੇ ਨਵੇਂ ਆਏ ਨੇ, ਉਹਨਾਂ ਨੂੰ ਰਿਕੁਐਸਟ ਹੈ ਜੀ, ਚੈਨਲ ਰੂਪ ਵਲੌਗਰ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣ, ਬੈਲ ਬਟਨ ਦਬਾਉਣਾ ਨਾ ਭੁੱਲਣ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਉਹਨਾਂ ਨੂੰ ਮਿਲਦੀ ਰਹੇ। ਸੋ ਇਸ ਵੀਡੀਓ ਦਾ ਇੱਥੇ ਕਰਦੇ ਜੀ ਐਂਡ, ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।